ਰਖਾ ਸਾਹਿਬ ਦੇ ਫਤਿਹਜੀ ਮੈਂ ਖਾਲਸਾ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਕ ਜਿਹੜਾ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਲੋਕ ਸਭਾ ਹਲਕਾ ਕਡੂਰ ਸਭ ਤੋਂ ਤੇ ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਭਾਈ ਅਮਰਿਤਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਟੀਮ ਨੂੰ ਬੇਨਤੀ ਰੂਪ ਚ ਸੱਦਾ ਦਿੱਤਾ ਸੀ ਕਿ ਆਓ ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ ਦੁਨੀਆ ਦੇ ਕਿਸੇ ਕੋਨੇ ਚੋਂ ਲੈ ਆਓ ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈ ਇੱਕ ਟੀ ਵਿਚਾਰ ਇੱਕ ਤੁਸੀਂ ਇੱਕ ਮੈਂ ਇੱਕ ਕਮਰਾ ਹਾਂਜੀ ਉਹਦੇ ਚ ਲਾਈਵ ਲੋਕੀ ਦੇਖਣਗੇ ਲੋਕ ਨਿਰਣਾ ਕਰਨਗੇ ਕਿ ਸੱਚ ਕੀ ਹੈ ਕਿਉਂ ਪੰਥ ਨੂੰ ਕਿਉਂ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿਉਂ ਛਲਾਵਾ ਦਿੱਤਾ ਜਾ ਰਿਹਾ ਹੈ ਕਿਉਂ ਧੋਖਾ ਕੀਤਾ ਜਾ ਰਿਹਾ ਹੈ ਔਰ ਨਾਲੇ ਆਪਾਂ ਵੀ ਨਿਰਨਾ ਕਰ ਲਾਂਗੇ ਪਹਿਲੀ ਤੇ ਗੱਲ ਹੈ ਕਿ ਮਹਾਰਾਜ ਦੀ ਕਿਰਪਾ ਆ ਕਿ ਲੋਕਾਂ ਦੇ ਸਾਹਮਣੇ ਆਸਤਾ ਆਸਤਾ ਸੱਚ ਆਉਣ ਦੇ ਬਾਅਦ ਲੋਕ ਜਦੋਂ ਸੱਚ ਸਮਝਣ ਲੱਗ ਪਏ ਆਪਣੇ ਆਪ ਹੀ ਉਹਨਾਂ ਦੀ ਮਾਨਸਿਕਤਾ ਠੀਕ ਹੋ ਗਈ ਔਰ ਜਿਹੜਾ ਰਹਿੰਦਾ ਸੱਚ ਖੁੱਲ ਕੇ ਜਿਹੜਾ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ ਸਵਾਲ ਤੁਹਾਡੇ ਹੋਣ ਕਿਤੇ ਕੇਵਲ ਮੇਰੇ ਜਵਾਬ ਹੋਣਗੇ ਮੈਂ ਸਵਾਲ ਵੀ ਨਹੀਂ ਕਰਦਾ ਆਓ ਸਾਹਮਣੇ ਨੰਨਾ ਕਰ ਲਈਏ ਕਿ ਕਿਹੜੇ ਲੋਕ ਪੰਥ ਵਾਸਤੇ ਲੜੇ ਆ ਕਿਹੜੇ ਲੋਕ ਇੱਕ ਸੋਚ ਤੇ ਖੜੇ ਆ ਡਟੇ ਆ ਅਰ ਪੰਜਾਬ ਦੀ ਵਿਧਾਨ ਸਭਾ 1984 ਦਾ ਸੱਕਾ ਹੋਇਆ ਹੈ ਸ਼੍ਰੀ ਦਰਵਾਜ਼ਾ ਸੱਤੇ ਹਮਲੇ ਦਾ ਤੇ 2007 ਤੱਕ ਕਿਸੇ ਨੇ ਗਾਥਾ ਨਹੀਂ ਉੱਥੇ ਗਾਈ ਤੇ ਸਤ ਬਾਬਾ ਜਨੈਲ ਸਿੰਘ ਜੀ ਖਾਲਸਾ ਪੰਡਰਾਂ ਵਾਲੇ ਦੀ ਸ਼ਖਸੀਅਤ ਦੀ ਗੱਲ ਹੋਵੇ ਔਰ ਚਾਹੇ ਬਾਕੀ ਸ਼ਹੀਦਾਂ ਦੀ ਗੱਲ ਹੋਵੇ ਤੇ ਫਖਰ ਨਾਲ ਕਿਹਾ ਸੀਗਾ ਕਿ ਸ਼ਹੀਦ ਭਾਈ ਬੈਂ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਤੇ ਮੈਨੂੰ ਮਾਣ ਹੈ ਜਿਨ੍ਹਾਂ ਨੇ ਕੌਮ ਦੀ ਪੱਕ ਰੱਖੀ ਸੀ ਔਰ ਸ਼ਹੀਦ ਭਾਈ ਜਿੰਦਾ ਜਿਹੜੇ ਸਾਡੇ ਸਾਥੀ ਸੀਗੇ ਅਸੀਂ ਇਕੱਠਿਆਂ ਜਿਹੜਾ ਆ ਸੰਘਰਸ਼ ਦਾ ਜੀਵਨ ਸ਼ੁਰੂ ਕੀਤਾ ਸੀਗਾ ਫੈਡਰੇਸ਼ਨ ਦੇ ਵਿੱਚ ਕੰਮ ਕੀਤਾ ਸੀਗਾ ਭਾਈ ਸੁੱਖਾ ਕਿੰਨਾ ਵੀ ਏਡੀ ਵੱਡੀ ਸ਼ਹਾਦਤ ਤੇ ਏਡੇ ਵੱਡੇ ਕਾਰਨਾਮੇ ਜੇ ਤਲਾਬ ਦੀ ਵਿਧਾਨ ਸਭਾ ਵਿੱਚ ਉਹਨਾਂ ਦੀ ਗੱਲ ਹੋਈ ਤੇ ਉਹ ਮੈਂ ਕੀਤੀ ਦੇ ਉੱਤੇ ਇੰਤਰਾ ਗਾਂਧੀ ਦੇ ਕਤਲ ਦੀ ਗੱਲ ਕਰਕੇ ਕਿਸ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸੀ ਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਇਸੇ ਭਾਵੇਂ ਮੈਨੂੰ ਸਵਾ ਮਹੀਨੇ ਬਾਅਦ ਉਹਦੇ ਕਤਲ ਦਾ ਪਤਾ ਲੱਗਾ ਸੀ ਹਿੰਦੁਸਤਾਨ ਦੀ ਜੇਲ੍ਹ ਦੇ ਅੰਦਰ ਤੇ ਮੈਂ ਜੋ ਖੁਸ਼ੀ ਮਨਾਈ ਸੀ ਜੋ ਮੈਂ ਨੱਚ ਕੇ ਦਿਖਾਇਆ ਸੀਗਾ ਨੱਚਿਆ ਸੀਗਾ ਉਹੀ ਮੈਂ ਵਿਧਾਨ ਸਭਾ ਚ ਨੱਚ ਕੇ ਦਿਖਾਇਆ ਔਰ ਕਾਂਗਰਸ ਦੇ ਜੁਲਮਾਂ ਦਾ ਵਿਰੋਧ ਤੇ ਬੁੱਚੜ ਦੇ ਜੁਲਮਾਂ ਦਾ ਜੇ ਕਿਸੇ ਨੇ ਉੱਥੇ ਜਿੱਕਾ ਕੀਤਾ ਭਾਵੇਂ ਕਿ ਮੈਨੂੰ ਵਿਰੋਧ ਵੀ ਸਾਹਮਣਾ ਕਰਨਾ ਪੈਂਦਾ ਰਿਹਾ ਕਾਂਗਰਸੀ ਨੇ ਚੀਕਾਂ ਵੀ ਵੱਜਦੀਆਂ ਰਹੀਆਂ ਤੇ ਮੈਨੂੰ ਅਤਵਾਦੀ ਵਰਗੇ ਸ਼ਬਦ ਵੀ ਸੁਣਨੇ ਪਏ ਤੇ ਫਿਰ ਜੋ ਅੱਗੋਂ ਮੈਂ ਜਵਾਬ ਦਿੱਤਾ ਉਹ ਵੀ ਹਰ ਇੱਕ ਸਿੱਖ ਜਾਣਦਾ ਹੈ ਕਿ ਬਿਰਸਤ ਸਿੰਘ ਵਲਟੋਹਾ ਨੇ ਕੀ ਕੀਤਾ ਸੀਗਾ ਅੱਜ ਵੀ ਉਹ ਰਿਕਾਰਡ ਬੋਲਦਾ ਹੈ ਜੇਲਾਂ ਕਟਣੀਆਂ ਤਸੀਹੇ ਝੱਲਣੇ ਪਰਿਵਾਰਾਂ ਦਾ ਇੱਕ ਤਰ੍ਹਾਂ ਤਬਾਹ ਹੋ ਜਾਣਾ ਇਹ ਕਿ ਆਸਾਨ ਨਹੀਂ ਗਾ ਕਿ ਕੌਮ ਤੇ ਆਸਾਨ ਹੈ ਪਰ ਗੱਲ ਹੈ ਕਿ ਜਿਸ ਗੱਲ ਨੂੰ ਲੈ ਕੇ ਤੁਸੀਂ ਚੱਲੇ ਜੇ ਜਿਹੜੇ ਤੁਸੀਂ ਸਟੈਂਡ ਦੀ ਗੱਲ ਕਰਦੇ ਜੇ ਜਿਸ ਅਕੀਦੇ ਦੀ ਗੱਲ ਕਰਦੇ ਜੇ ਜਿਸ ਸੋਚ ਦੀ ਗੱਲ ਕਰਦੇ ਜੇ ਰੁੱਤ ਤੇ ਖੜ ਜੋ ਉਹਦੇ ਤੇ ਤੇ ਖੜ ਜੋ ਖੜਦਾ ਉੱਤੇ ਕੋਈ ਹੈ ਨਹੀਂ ਕੱਲ ਗੱਲਾਂ ਹੋਰ ਸੀ ਅੱਜ ਹੋਰ ਐ ਮੇਰੇ ਬਾਰੇ ਜੀ ਵਿਰਸਾ ਸਿੰਘ ਟੋਹਾ ਨੇ ਬਾਹਾਂ ਖੜੀਆਂ ਕਰਤੀਆਂ ਕਿਹੜੇ ਤੁਹਾਡੇ ਪਿਓ ਨੇ ਵਿਖਿਆ ਸੀ ਵਿਰਸਾ ਹੌਲ ਟੋਹਾ ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ ਤੁਹਾਡੇ ਉਥੇ ਕਈ ਬਾਪੂ ਜਿਹੜੇ ਆ ਉਹ ਘੇਰੇ 'ਚ ਫੜੇ ਗਏ ਹਾਂਜੀ ਹੋਰ ਬੜੇ ਫੜੇ ਗਏ ਤੁਹਾਡੇ ਕੁਛ ਲੱਗਦੇ ਉਹਨਾਂ ਦਾ ਤਾਂ ਨਾਂ ਨਹੀਂ ਚ ਲੈਂਦੇ ਵਿਰਸਾ ਹੌਲ ਟੋਹਾ ਇਹ ਦੇ ਕਰਦੇ ਜੇ ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ ਮੈਨੂੰ ਮਾਣ ਹੈ ਜਿਸ ਤਰ੍ਹਾਂ ਤੇ ਮੈਂ ਤਸ਼ੀਹੇ ਚੱਲੇ ਆ ਜਿਸ ਤਰ੍ਹਾਂ ਕਿ ਮੈਂ ਜੇਲਾਂ ਕੱਟੀਆਂ ਐ ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਆ ਕਦੀ ਝੁਕੇ ਨਹੀਂ ਕਦੇ ਈਨ ਨਹੀਂ ਮੰਨੀ ਇਹ ਨਹੀਂ ਕਿ ਪੁਲਿਸ ਦੇ ਅੱਗੇ ਲਾ ਕੇ ਭੱਜ ਉੱਠੇ ਆ ਪੁਲਿਸ ਮੈਨੂੰ ਚੁੱਕਣ ਗਈ ਜਦੋਂ ਮੈਂ ਜੇਲ੍ਹ ਤੋਂ ਰਹਾ ਹੋਇਆ ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਬਲਟਵਾ ਸਾਹਿਬ ਰੁਕ ਜਿਓ ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਐ ਅੰਦਰ ਚਲੇ ਜਾਓ ਮੈਂ ਕਿਹਾ ਇਹ ਇੱਕ ਕਮਜ਼ੋਰਾਂ ਦਾ ਕੰਮ ਹੁੰਦਾ ਹੈ ਮੱਖਾ ਇੱਕ ਜਵਦੂ 7 ਸਾਲਾਂ ਬਾਅਦ ਮੈ ਰਿਹਾਲ ਹੋਇਆ ਸੀ ਉਹ 7 ਸਾਲਾਂ ਤੋਂ ਉੱਤੇ ਸਮੇਂ ਤੋਂ ਬਾਅਦ ਹਾਂਜੀ ਤੇ ਮੈਨੂੰ ਬਾਹਰ ਨਿਕਲਦਿਆਂ ਪੁਲਿਸ ਮੈਨੂੰ ਕਿਸੇ ਤਰ੍ਹਾਂ ਦੀ ਕਰਦੀ ਮੱਖਿਆ ਉਹ ਚਲੀ ਗਈ ਅਗਲੇ ਲਹਿ ਗਏ ਇੱਕ ਰਾਂ ਨਹੀਂ ਪਤਾ ਨਹੀਂ ਕਿੰਨੀ ਕਿ ਬਰਚ ਕੇ ਆ ਤੇ ਕਿੱਥੇ ਕਿੱਥੇ ਰੱਖਿਆ ਤੇ ਜਉਂ ਸੀ ਝੱਲ ਗਿਆ ਜੇ ਤੁਸੀਂ ਜਿਹੜੀ ਬਣਾਦੀ ਜਿਹੜੀ ਬਣਾਦੀ ਤੁਸੀਂ ਲੋਕਾਂ ਨੇ ਤੁਸੀਂ ਤੋਂ ਉਹਦੇ ਨਹੀਂ ਜੀ ਦੇਖਦੇ ਨਹੀਂ ਜੇ ਜਿਹੜੇ ਲੋਕਾਂ ਨੇ ਕਿ ਅਸੀਂ ਅਸੀਂ ਸੰਵਧਾਨ ਨੂੰ ਨਹੀਂ ਮੰਨਦੇ ਸੰਵਧਾਨ ਨੂੰ ਮੰਨੀ ਜਾਂਦੇ ਆ ਜਿਹੜੇ ਕਹਿੰਦੇ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ ਸਾਡਾ ਏਜੰਡਾ ਹੀ ਨਹੀਂਗਾ ਅੱਜ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ ਹਾਂਜੀ ਤੇ ਦੂਜੇ ਪੱਲੇ ਕਦੀ ਪੁਲਿਸ ਦੇ ਅੱਗੇ ਲਾ ਕੇ ਨਹੀਂ ਭੱਜੇ ਜੇ ਵੱਜਿਆਂ ਤੇ ਹਿੱਕ 'ਚ ਵੱਜੇ ਪੁਲਿਸ ਭਜਾਈ ਹੋਊਗੀ ਹਾਂਜੀ ਦਿੱਲੀ ਦੀਆਂ ਚੀਕਾਂ ਪੁਆਈਆਂ ਹੋਣਗੀਆਂ ਦਿੱਲੀ ਦੇ ਪੁਲਿਸ ਹੈੱਡਕੁਆਰਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਵਿਧਿਆ ਤੇ ਇੰਦਰਾ ਗਾਂਧੀ ਦੇ ਚੀਕਾਪੂਣ ਵਾਲੇ 'ਚ ਵਿਰਸਾ ਸਿੰਘ ਮਲਟੋਹਾ ਵੀ ਇੱਕ ਸੀਗਾ ਗੱਲਾਂ ਕਰਦੇ ਯਾ ਤੁਸੀਂ ਹਾਂਜੀ ਤੇ ਤੁਸੀਂ ਤੇ ਮੋਰੇ ਉਹ ਪੁਲਿਸ ਦੇ ਅਕੀਲਗ ਲੱਗੇ ਭੱਜੇ ਫਿਰਦੇ ਰਹੇ ਜੀ ਮੈਂ ਕਿਹਦਾ ਨਾਲ ਇੱਕ ਨਹੀਂ ਗੱਲ ਕਰਦਾ ਤੇ ਪਰ ਦੂਸਰੀ ਗੱਲ ਇਹ ਦੱਸ ਦਿਓ ਆਤਮ ਸਮਰਪਣ ਕਰਨਾ ਤੇ ਭਾਰੀਆ ਮੇਰਾ ਜੀ ਨਹੀਂ ਸੀ ਕਰਦਾ ਇਹ ਕਰਦਾ ਇਹਨਾਂ ਗੱਲਾਂ ਕਰਨ ਨੂੰ ਆਤਮ ਸਮਰਪਣ ਕਰਨਾ ਮਤਲਬ ਆਪਣੀ ਹਾਰ ਮੰਨਣਾ ਹਾਂਜੀ ਆਪ ਨੂੰ ਸਮਰਪਣ ਕੀਤਾ ਕਿ ਵਿਰਾਂ ਹੀ ਕਲਤ ਜਸਵੀਰ ਸਿੰਘ ਰੋਡੇ ਵਿਚਾਰਾ ਬਥੇਰਾ ਕਿੰਦਾ ਰ ਮੈਨੂੰ ਵਿੱਚ ਨਾ ਲਿਆ ਉਹ ਸਾਡੇ ਸਰਕਾਰ ਜੋ ਗਿਆ ਹਾਂਜੀ ਉਹਨਾਂ ਨੂੰ ਉਤੋਂ ਬਾਹਰੋਂ ਸੱਜਿਓ ਖੱਬਿਓ ਫੋਨ ਕਰਾ ਕੇ ਵਰਤ ਕੇ ਟੂ ਲਾਈਨਰ ਤੇ ਟੂ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਭਾਈ ਤਸਵੀਰ ਸਿੰਘ ਵੀ ਇਸ ਮਰਦੋਂ ਮੁੱਕਰ ਕੇ ਦਿਖਾ ਦੇਣ ਗੁਰੂ ਮੁਹਾਜਰ ਨਾਲ ਜੀ ਜਾਣ ਕੇ ਜੋ ਟੂ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਕਿ ਇੱਕ ਬਸ ਭਾਈ ਅਮਰਪਾਲ ਸਿੰਘ ਤੇ ਇੱਕ ਬੰਦੇ ਭਾਈ ਤਸਵੀਰ ਸਿੰਘ ਰੋਡੇ ਤੇ ਤੇ ਜਿਹੜੇ ਪਤਲੇ ਕਿਹੜੇ ਦੇਸ਼ ਚ ਬੈਠੇ ਸੀ ਚੰਗਾ ਉਹਦਾ ਨਾਂ ਨਹੀਂ ਲੈਣਾ ਹਾਂਜੀ ਗੱਲਾਂ ਹੁੰਦੀਆਂ ਜਿਹੜੀਆਂ ਨਿਪੜੀਆਂ ਗੱਲਾਂ ਭਾਈ ਸਾਹਿਬ ਨੇ ਬਚਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਕਿਹਾ ਕਿ ਤੁਸੀਂ بتا ਸਕਦੇ ਜੀ ਤੁਸੀਂ ਰੱਖ ਸਕਦੇ ਜੀ ਹਾਂਜੀ ਉਹਨਾਂ ਨੇ ਪੇਸ਼ ਕਰਵਾਇਆ ਤੇ ਪੇਸ਼ ਕੌਣ ਹੁੰਦੇ ਹਾਂਜੀ ਬਾਦਰ ਹੁੰਦੇ ਹਾਂਜੀ ਸਮਰਪਣ ਕੌਣ ਕਰਦੇ ਹੁੰਦੇ ਆ ਜਿਹੜੇ ਬਾਦਰ ਹੁੰਦੇ ਆ ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ ਸਾਡੇ ਮੂੰਹ ਫਿਰਮਾਉਂਦੇ ਜੀ ਅਤੇ ਇਹਨਾਂ ਗੱਲਾਂ ਜਨਾਬ ਕੋਈ ਕੁਛ ਨਹੀਂ ਪਿਆ ਸਿੱਧੀ ਗੱਲ ਹੈ ਬੰਦਿਆਂ ਕੋ ਲੜਾਈ ਜਿਹੜਾ ਉਹ ਇਲੈਕਸ਼ਨ ਲੜੋ ਪਰ ਮੈਂ ਕਿ ਕੈ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥਕ ਹੈਂ ਤੁਹਾਡੇ ਹੀ ਬਿੜਾ ਕਰ ਕੁੰਦਾ ਰਹੇ ਕਿ ਤੁਸੀਂ ਪੰਜਾਬ ਦੇ ਤਿੰਨ ਵਾਰ ਕਾਂਗਰਸ ਸਰਕਾਰ ਬਣਾਈ ਹੈ ਤੁਹਾਡੇ ਹੀ ਬਿੜਾ ਕਰ ਕੁੰਦਾ ਰਹੇ ਕਿ ਤੁਸੀਂ ਕੇਜਰੀਵਾਦੀ ਸਰਕਾਰ ਬਣਾਈ ਹੈ ਜਿਨ੍ਹਾਂ ਨੇ ਭਾਈ ਦਵਿੰਦਰ ਸਿੰਘ ਦਵਿੰਦਰ ਪਾਲ ਸਿੰਘ ਨੂੰ ਲੜਦੀ 6 ਸਾਲ ਤੋਂ ਫਾਈਲ ਰੋਕ ਕੇ ਰੱਖੀ ਹੋਈ ਰਹੀ ਹੈ ਇਹਦੀ ਸਿਕਰ ਕਰ ਦੇਈ ਹੈ ਨਹੀਂ ਕੋਈ ਅੰਧਿਆ ਕਰੀ ਤੁਹੀਂ ਮੂੰਹ ਚੋਕੇ ਕਪਤਨ ਬੰਦਰ ਸਿੰਘ ਕੇ ਮਗਰ ਭਾਜੜਦੇ ਜੇ ਕਰੀ ਤੁਸੀਂ ਕੇਜਰੀਵਾਲ ਕੇਜਰੀਵਾਲ ਸਾਰੇ ਅਸੀਂ ਤੇਰੇ ਨਾਲ ਤੇ ਕਰੀ ਤੁਸੀਂ ਹੁਣ ਇੱਧਰ ਨੂੰ ਯਰ ਕਾਫੀ ਤੁਹਾਨੂੰ ਕੋਈ ਦੇਖਿਆ ਨਹੀਂ ਠਾਇਆ ਸਲਾਮ ਬਾਗ ਵਿਚਾਰੇ ਹਾਂ ਆ ਪੱਕੀ ਜਮਾਨਤ ਤੇ ਭਾਈ ਗੁਰਮੀਤ ਸਿੰਘ ਕਹਿੰਦੀਆ ਤੇ ਨਵਾਂ ਮਹੀਨਾ ਬਾਅਦ ਉਹ ਤੇ ਜਮਾਨਤ ਰੱਦ ਕਰਕੇ ਫਿਰ ਉਹਨੂੰ ਜਿਹੜੇ ਪਿੱਛੇ ਤੱਕ ਇਹਨੂੰ ਚੇਤਾ ਨਤੀਏ ਸਾਲਾਂ ਤੋਂ ਫਾਂਸੀ ਦੇ ਤੱਕ ਤੇ ਤਕੜਤਾ ਇਹਨੂੰ ਚੇਤਾ ਹੈ ਭਾਈ ਉਹ ਭਾਰੇ ਵਰਗੇ ਕਿੰਨਿਆਂ ਕਿ ਉਹਨਾਂ ਦੀ ਜਿਹੜੀ ਫੋਨ ਦੀ ਕਾਲਰ ਕਾਟੂਆਂ ਆਉਂਦੀਆਂ ਕਿੰਨੇ ਕਿ ਉਹਨਾਂ ਦੇ ਵਾਈਸ ਮੈਸੇਜ ਆਉਂਦੇ ਆ ਜਿਹੜਾ ਉਹਨੂੰ ਆਈਫੋਨ ਦਿੱਤਾ ਹੈ ਜਿਹੜੇ ਉਹਨੂੰ ਟੀਵੀ ਲਾ ਕੇ ਦਿੱਤੇ ਉਸੇ ਜੇਲ੍ਹ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਕਟੀਆਂ ਆਏ ਨਾ ਹਾਂਜੀ ਚੂਹੇ ਦੀ ਖੋਡ ਵਿੱਚ ਵੀ ਹਵਾ ਚੱਲ ਜਾਂਦੀ ਹੈ ਤੇ ਜੇ ਇਹਦੇ ਵਿੱਚ ਹਵਾ ਨਹੀਂ ਜਾਣ ਦਿੱਤੇ ਜਿੱਥੇ ਜਿਹੋ ਜਿਹੇ ਲਾਤਾ ਸਾਨੂੰ ਰੱਖਿਆ ਸੀਗਾ ਹਾਂਜੀ ਤੇ ਪਤਾ ਨਹੀਂ ਕਿਹੜੀਆਂ ਪੈਰੋਕੀਆਂ ਚੱਲੀਆਂ ਆਓ ਫਿਰ ਮੈਂ ਸੱਦਾ ਦਿੰਦਾ ਆ ਹੁਣ ਜੇ ਇਤਨੇ ਖੇਡਣਾ ਤੇ ਇਤਨੇ ਖੇਡ ਲਈਏ ਇਹ ਵਿਰਸਾ ਹੋਲਡੋ ਆਇਆ ਹਾਂਜੀ ਬਾਬੇ ਚਨਰ ਸਿੰਘ ਦਾ ਝੂਠਾ ਖਾਤਾ ਆ ਉਹਦਾ ਥਾਪੜ ਆ ਲਿਆਇਆ ਉਹਦਾ ਪਿਆਰ ਲਿਆਇਆ ਮੈਂ ਕੌਮ ਨਾਲ ਧੋਖਾ ਨਹੀਂ ਹੰਦੂਗਾ ਆਪ ਦਾ ਹੁਕਾ ਦੂੰਗਾ ਇਹ ਧੋਖਾ ਜੀ ਬਾਜੋ ਹਾਂਜੀ ਬਾਜੋ ਜੇ ਬਸ ਸਕਦੇ ਜੀ ਦੋ ਸਾਲ ਪਹਿਲਾਂ ਜਦ ਤੁਸੀਂ ਆਪ ਕਿਤਰਾ ਦੇ ਸੀ ਤੁਹਾਡਾ ਸਰੂਪ ਕਿਤਰਾ ਦਾ ਸੀ ਤੁਹਾਡੇ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ ਅੱਜ ਤੁਸੀਂ ਅੱਜ ਕਹਿੰਦੇ ਜੀ ਬਹੁਤ ਵੱਡਾ ਜੀ ਸਿੱਖੀ ਬਚਾਉਣੀ ਚਾਹੀਦੀ ਹੈ ਕਿਤਰਾ ਸਿੱਖੀ ਬਚਦੀ ਇਸ ਤਰ੍ਹਾਂ ਸਿੱਖੀ ਬਚਦੀ ਕਿਹੜਾ ਕਾਨੂੰਨ ਆ ਜਿਹੜਾ ਹਿੰਦੁਸਤਾਨ ਦਾ ਜਿਹੜਾ ਨਿਜ਼ਮ ਆ ਤੇ ਚੋਣ ਜਿਤਾਓ ਜੀ ਬਾਹਰ ਕਢਾਓ ਜੀ ਕਿਉਂ ਲੁਪਣਾ ਤੁਮਰਾ ਕਰਦੇ ਜੀ ਹਾਂਜੀ ਕੋਈ ਕਾਨੂੰਨੀ ਜਿਆ ਜਿਹੜਾ ਕਾਨੂੰਨ ਹੈ ਤੇ ਫਿਰ ਕਿਹਤਰੀ ਬਾਤ ਤੇ ਹੈ ਕਿ ਸਰਣ ਦੋ ਮੁੱਖ ਮੰਤਰੀ ਫੜ ਕੇ ਅੰਦਰ ਕੁੰਦੇ ਤੇ ਹੈ ਹਾਂਜੀ ਪ੍ਰਧਾਨ ਮੰਤਰੀ ਤੋਂ ਬਾਅਦ ਉਹਦਾ ਇਹਨਾਂ ਦਾ ਉਹ ਵੀ ਚੁਣੇ ਹੋਏ ਆ ਪਰ ਮੈਂ ਇਹਨਾਂ ਕਰਨਾ ਚ ਲੰਮੀਆਂ ਚ ਨਹੀਂ ਪੜਨਾ ਚਾਹੁੰਦਾ ਮੇਰੇ ਕੋਲ ਕਹਿਣ ਲਈ ਬਹੁਤ ਕੁਝ ਆ ਮੈਂ ਫੇਰ ਸੱਦਾ ਦਿੰਦਾ ਹਾਂ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਨੂੰ ਨਿਮਰਤਾ ਸਹਿਤ ਮੇਰੇ ਵੱਡੇ ਭਾਜੀ ਨੇ ਤੇ ਵੱਡੀ ਭੈਣ ਆ ਉਹਦੇ ਮਾਤਾ ਪਿਤਾ ਜੀ ਔਰ ਸਮੁੱਚੇ ਪਰਿਵਾਰ ਨੂੰ ਔਰ ਆਪਣੀ ਦੀ ਟੀਮ ਨੂੰ ਦੁਨੀਆ ਦੇ ਕੋਨੇ ਚ ਜਿੰਨੂੰ ਮਰਜ਼ੀ ਲਿਆਉਣਾ ਮੇਰੇ ਸਾਹਮਣੇ ਬਿਠਾ ਲਓ ਇੱਕ ਤੁਸੀਂ ਇੱਕ ਮੈਂ ਤੇ ਇੱਕ ਟੀਵੀ ਤੇ ਇੱਕ ਕਮਰਾ ਉੱਥੇ ਅੰਦਰ ਬਹਿ ਕੇ ਆਪਾਂ ਡਿਬੇਟ ਕਰਾਂਗੇ ਲੋਕ ਦੇਖਣਗੇ ਲੋਕ ਆਪੇ ਨਿਰਣਾ ਕਰ ਲੈਣਗੇ ਜੇ ਮੈਨੂੰ ਤੁਸੀਂ ਉੱਥੇ ਵੀ ਝੂਠਿਆ ਪਾ ਲਿਓ ਮੈਦਾਨ ਛੱਡ ਕੇ ਪਾਸੇ ਹੋ ਜੂੰਗਾ ਕਦੀ ਹਾਂਜੀ ਅਸੀਂ ਤੇ ਯਾਰ ਹੋਰ ਹੀ ਸੋਚਦੇ ਲੋਕ ਐ ਨਾ ਕਰੋ ਵਿਸਤਰਾ ਤੇ ਮੈਂ ਵੀ ਕਹੂੰਗਾ ਨੌਜਵਾਨਾਂ ਨੂੰ ਨੌਜਵਾਨਾਂ ਸਹੀ ਰਸਤਾ ਬਣਾਓ ਪਿਛਤਾਉਣ ਦਾ ਬਾਅਦ ਕੋਈ ਫਾਇਦਾ ਨਹੀਂ ਹੁੰਦਾ ਹਾਂਜੀ ਕਦੀ ਤੁਸੀਂ ਕਪਤਨ ਮਰਦ ਸਿੰਘ ਸਰਕਾਰ ਬਣਾ ਕੇ ਫਿਰ ਕਹਿੰਦੇ ਜੀ ਪਿਛਤਾਏ ਜੀ ਕਦੀ ਤੁਸੀਂ ਕੇਜਰੀਵਾਲ ਦੀ ਬਣਾ ਕੇ ਐ ਸਾਰੇ ਉਹਦੇ ਮਗਰ ਲਾ ਕੇ ਹਾਂਜੀ ਕਰਕੇ ਤੇ ਫਿਰ ਤੁਸੀਂ ਪਿਛਤਾਏ ਹੁਣ ਇਹ ਧੋਖਾ ਜੀ ਤੁਹਾਡੇ ਨਾਲ ਕੌਮ ਨਾਲ ਧੋਖਾ ਜੀ ਕਦੇ ਇਸ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਜੀ ਮੇਰੀਆਂ ਲੋ ਮੈਨੂੰ ਵੋਟ ਪਾਇਆ ਜੇ ਨਾ ਪਾਇਆ ਜੇ ਪਰ ਘੱਟੋ ਘੱਟ ਅਸਲੀਅਤ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਿਆ ਜੀ ਆਰਐਸਐਸ ਨੌਸ ਕਰਈਆ ਜੀ RSS ਵੀਧਵਾਰ ਐਲਾਨ ਕਰੇ ਭਾਈ ਅਮਰਤਪਾਲ ਸਿੰਘ ਨੂੰ ਹਾਂਜੀ RSS ਦਾ ਆਗੂ ਐਲਾਨ ਕਰੇ ਭਾਈ ਅਮਰਤਪਾਲ ਸਿੰਘ ਦਾ ਪੀਐਮ ਉਮੀਦਵਾਰ ਐ ਕਮਾਲ ਵੀ ਆ ਕਮਾਲ ਵੀ ਕਿਹੜੇ ਠੱਠੇ ਖੂ ਜਾਵਾਂਗੇ ਯਾਰ ਹਾਂਜੀ ਮੈਂ ਨਹੀਂ ਕਿਨਾਂ ਕਿ ਭਾਈ ਅਮਰਤਪਾਲ ਸਿੰਘ RSS ਐ ਪਰ RSS ਦਾ ਕੀ ਕਨੈਕਸ਼ਨ ਹੈ ਉਹ ਤਾਂ ਕੌਮਨ ਸਪਸ਼ਟ ਕਰਨਾ ਚਾਹੀਦਾ ਹੈ ਨਾ ਤਾਂ ਕਰਦੇ ਤੁਸੀਂ ਕਰਨਾ ਹੈ ਜੇ ਉਹ RSS ਦਾ ਆਗੂ ਨਹੀਂ ਮੈਂ ਡਾਕੂਮੈਂਟ ਦੇਣਾ ਅੱਜ ਵੀ ਨੈਟ ਤੇ ਜਾ ਕੇ ਚੈੱਕ ਕਰ ਲੋ ਉਹ ਆਰਐਸਐਸ ਦਾ ਮੈਂਬਰ ਰਾਸ਼ਟਰੀ ਸਿੱਖ ਸੰਗਤ ਦਾ ਉਹਨਾਂ ਦਾ ਆਗੂ ਹੈ ਕਦਰ ਕਿ ਗੁੰਮਰਾ ਕਰ ਦੇ ਜੀ ਇਸ ਕਰਕੇ ਮੈਂ ਨਿੰਮਰਤਾ ਸਹਿ ਸਦਾ ਦੇਣਾ ਲੜਚੇ ਨੂੰ ਵੀ ਲੜਾਂਗੇ ਡਟ ਕੇ ਲੜਾਂਗੇ ਹਾਂਜੀ ਤੇ ਨਾਲ ਮੈਂ ਸਦਾ ਦੇਣਾ ਕਿ ਸੰਗਤ ਨੂੰ ਹੁਣ ਤੋਂ ਸਪਸ਼ਟ ਹੋ ਜਾਵੇ ਕਿ ਤੁਸੀਂ ਝੂਠ ਬੋਲਦੇ ਜੇ ਕਿ ਮੈਂ ਬੋਲਦਾ ਸੱਚ ਮੇਰੇ ਪੱਲੇ ਆ ਕਿ ਤੁਹਾਡੇ ਪੱਲੇ ਆ ਲੈਖੇ ਕਰ ਲਿਆ ਜੇ ਤੁਸੀਂ ਜੰਮ ਜੰਮ ਕੇ ਲੜ ਲਿਆ ਜੇ ਭਾਵੇਂ ਤੁਸੀਂ ਝੂਠੇ ਵੀ ਪੈ ਜਾਓ ਹਾਂਜੀ ਪਰ ਆਓ ਇੱਕ ਰੰਗ ਤਾਰਕ ਵਾਈਲੂ ਜਿੱਕਾ ਖਾਸਾ ਵਾਈਲੂ ਦੀ ਕੀਮਤ ਹੈ